ਲਓ ਜੀ, ਆਪਾਂ ਪਹੁੰਚੇ ਗਾਗਰ ਦੇ ਦਰਸ਼ਨ ਕਰਨ ਤੇ ਨਾਲੇ ਤੁਹਾਨੂੰ ਕਰਵਾਉਣ। ਤਰੀਕ ਹੋ ਗਈ ਅੱਜ ਦੋ ਦੋ ਜਨਵਰੀ ਦੋ ਹਜ਼ਾਰ ਛੱਬੀ। ਕਰ ਲਓ ਮਹਾਰਾਜ ਦੇ ਦਰਸ਼ਨ ਤੇ ਦਰਬਾਰ ਸਾਹਿਬ ਤੋਂ ਆਪਾਂ ਗਾਗਰ ਸਾਹਿਬ ਦੇ ਨਾਲ ਜਾਵਾਂਗੇ, ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ।
ਆਜੋ, ਲੈ ਲਓ ਪ੍ਰਸ਼ਾਦ।
ਲੋ ਜੀ, ਦਰਬਾਰ ਸਾਹਿਬ ਦੇ ਕੋਲ ਦੀਪਮਾਲਾ ਦੇਖੋ ਕਿੰਨੀ ਵਧੀਆ ਕੀਤੀ ਹੋਈ ਹੈਗੀ ਤੇ ਇਹ ਰਸਤਾ ਗੁਰੂ ਘਰ ਨੂੰ ਜਾ ਰਿਹਾ ਜੀ ਤੇ ਹੁਣ ਆਪਾਂ ਵੀ ਜਾ ਰਹੇ ਹਾਂਗੇ ਗੁਰੂ ਘਰ। ਲੋ ਜੀ, ਕਰ ਲੋ ਸਾਹਮਣੇ ਸੱਚਖੰਡ ਦੇ ਦਰਸ਼ਨ ਤੇ ਪਹੁੰਚ ਗਏ ਆਪਾਂ ਤੇ ਸੰਗਤ ਆਈ ਜਾ ਰਹੀ ਹੈ। ਇਹਨਾਂ ਨੇ ਗਾਗਰ ਸਾਹਿਬ ਦੇ ਦਰਸ਼ਨ ਕਰਨੇ, ਨਾਲ ਜਾਣਾਗਾ ਜੀ ਗਾਗਰ ਸਾਹਿਬ ਦੇ। ਆਪਾਂ ਵੀ ਆ ਗਏ।
ਲੋ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਰਾਤ ਦੇ ਦੋ ਵਜੇ ਦਰਬਾਰ ਸਾਹਿਬ ਦੇ ਤੇ ਗਾਗਰ ਸਾਹਿਬ ਦੇ ਦਰਸ਼ਨ ਕਰਨ ਆਏ ਹੋਏ ਹੈਗੇ। ਤੇ ਗਾਗਰ ਸਾਹਿਬ ਆਊਗੀ ਜੀ, ਬਾਬੇ ਨੂੰ ਪੁੱਛਿਆ ਆਪਣੇ, ਢਾਈ ਵਜੇ ਗਾਗਰ ਸਾਹਿਬ ਆਊਗੀ ਤੇ ਤੁਹਾਨੂੰ ਕਰਵਾਵਾਂਗੇ ਦਰਸ਼ਨ। ਲੋ ਜੀ, ਕਰ ਲੋ ਜੀ ਦਰਸ਼ਨ। ਲੋ ਜੀ, ਬਾਬਾ ਜੀ ਆ ਗਏ।
ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਦੇਖੀ ਦੇਖੀ, ਆ ਜਾ ਆ ਜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਭਗਵਤੀ ਸਿਮਰ ਕੈ ਗੁਰ ਧਿਆਏ, ਫੇਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ।
ਸੰਗਤ ਕੇ ਨਾਮ ਦੀ ਆਵਾਜ਼ ਨਹੀਂ ਆਉਂਦੀ ਪਈ ਹੈ, ਨਾਮ ਜਪੋ ਵਾਰ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਭੱਜ ਭੱਜ ਕੇ ਵਾਹਿਗੁਰੂ ਗੁਰਮੁਖ ਪਿਆਰਿਓ।
ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੋ ਜੀ, ਇਹ ਸਾਰੀਆਂ ਸੰਗਤਾਂ ਗਾਗਰ ਸਾਹਿਬ ਦੇ ਦਰਸ਼ਨ ਕਰਕੇ ਆਈਆਂ ਨਾਲ, ਤੇ ਇਕੱਠ ਦੇਖ ਲਓ ਕਿੰਨਾ ਕੁ ਸੰਗਤ ਦਾ। ਹੁਣ ਦੂਜੀ ਗਾਗਰ ਇੱਥੋਂ ਭਰੂਗੀ ਤੇ ਇੱਥੇ ਆਉਣਗੇ ਬਾਬਾ ਜੀ ਗਾਗਰ ਭਰਨ, ਤੇ ਦੂਜੀ ਗਾਗਰ ਇੱਥੋਂ ਭਰੂਗੀ, ਦਰਬਾਰ ਸਾਹਿਬ ਦੇ ਵਿੱਚ ਹੀ ਭਰਦੀ ਹੁੰਦੀ ਹੈਗੀ। ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਲਓ ਜੀ, ਅੱਜ ਦੋ ਜਨਵਰੀ ਦੋ ਹਜ਼ਾਰ ਛੱਬੀ ਹੋ ਚੁੱਕਿਆ ਤੇ ਆਪਾਂ ਅਰਦਾਸਾਂ ਕਰਵਾਏ ਦਰਬਾਰ ਸਾਹਿਬ, ਤੇ ਹੁਣ ਸਾਰੀ ਸੰਗਤ ਗਈ ਹੋਈ ਹੈਗੀ ਤੇ ਲੋਕਲ ਗੁਰੂ ਘਰਾਂ ਲੋਕਲ ਗੁਰੂ ਘਰਾਂ ਘਰੇ ਦਰਸ਼ਨ ਕਰਨ, ਤੇ ਨਾਨਕ ਝੀਰੇ ਵਾਲੀ ਨਾਨਕ ਝੀਰੇ, ਤੇ ਬਾਬਾ ਨਾਮਦੇਵ ਵਾਲੀ ਬਾਬਾ ਨਾਮਦੇਵ ਦੇ। ਤੇ ਤਾਂ ਕਰਕੇ ਹੁਣ ਇਕੱਠ ਨਹੀਂ ਹੈਗਾ, ਸੰਗਤ ਹੈ ਨਹੀਂ ਗੀ। ਤੇ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਆਹ ਆ ਗਈ ਆਪਣੀ ਰਾਣੀ ਸੁੰਦਰਾ, ਤੇ ਤੇਲ ਤੂਲ ਖਰੀਦਣਾ ਹੁਣ ਚੱਲ ਕੇ ਮਿੱਤਰੋ। ਤੇ ਸਾਹਮਣੇ ਦਰਬਾਰ ਸਾਹਿਬ ਰਹਿ ਗਿਆ, ਕਰ ਲਓ ਦਰਸ਼ਨ ਤੁਸੀਂ ਵੀ। ਲਓ ਜੀ, ਲਓ ਜੀ, ਸਾਹਮਣੇ ਰਹਿ ਗਿਆ ਅਕਾਲ ਤਖਤ। ਹੁਣ ਚੱਲਦੇ ਹਾਂ ਆਪਾਂ। ਤੇ ਲਓ ਜੀ, ਗੱਡੀ ਆਪਣੀ। ਸਤਿਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਆਪਾਂ ਬਹਿ ਗਏ ਗੱਡੀ 'ਚ ਸਾਹਮਣੇ ਦਰਬਾਰ ਸਾਹਿਬ ਦੇ। ਤੇ ਕੱਲ੍ਹ ਨੂੰ ਜਾਣ ਤੋਂ ਪਹਿਲਾਂ ਇੱਕ ਵਾਰੀ, ਕੱਲ੍ਹ ਨੂੰ ਤੁਰਾਂਗੇ ਆਪਾਂ ਪੰਜਾਬ ਨੂੰ, ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਜ਼ਰੂਰ ਦਰਸ਼ਨ ਕਰਾ ਕੇ ਜਾਵਾਂਗੇ। ਤੇ ਅੱਜ ਤਾਂ ਆਪਾਂ ਇੱਥੇ ਹੀ ਆਂਗੇ। ਤੇ ਹੁਣ ਦੇਖ ਲਓ ਜੀ ਸੱਚਖੰਡ ਦੇ ਨੇੜੇ ਬਾਜ਼ਾਰ ਦੀ ਰੌਣਕ। ਜੀ ਤੇਲ ਲੈਣ ਆਏ ਸੀਗੇ ਨਾਰੀਅਲ ਦਾ, ਤੇ ਚਾਰ ਸੌ ਰੁਪਈਏ ਲੀਟਰ ਹੈਗਾ ਹੁਣ, ਕਿਉਂਕਿ ਸੀਜ਼ਨ ਚੱਲ ਰਿਹਾ ਹੈਗਾ ਨਵੇਂ ਸਾਲ ਤੇ। ਤੇ ਲਓ ਜੀ, ਤੇ ਦੁਕਾਨ ਇੱਥੇ ਕੋਲੂ ਦਾ ਦਿੰਦੇ ਨੇ ਪੀੜ ਕੇ, ਤੇ ਉਧਰ ਕੋਲੂ ਚੱਲਦਾ ਵੀ ਆ, ਤੇ ਉਹ ਵੀ ਤੁਹਾਨੂੰ ਦਿਖਾਉਣ। ਲਓ ਜੀ, ਇੱਥੇ ਕੋਲੂ ਰਾਹੀਂ ਤਿਆਰ ਕਰਕੇ ਦਿੰਦੇ ਨੇਗੇ, ਤੇ ਨਾਰੀਅਲ ਦਾ ਤਾਜ਼ਾ ਤੇਲ ਹੈਗਾ, ਤਾਜ਼ਾ ਕੱਢ ਕੇ ਦਿੰਦੇ ਨੇਗੇ। ਆਹ ਦੇਖ ਲਓ ਤੁਸੀਂ, ਨਿਕਲ ਰਿਹਾ, ਚੱਲਦਾ ਨਾ ਜੀ ਕੋਲੂ। ਆਪਣੀ ਸੰਗਤ ਪੰਜਾਬ ਤੋਂ ਜਿੰਨੀ ਵੀ ਆਉਂਦੀ ਆ ਸਾਰੀ ਲੈ ਕੇ ਜਾਂਦੀ ਆ, ਤੇ ਆਪਾਂ ਵੀ ਲੈ ਕੇ ਜਾਣਾਗਾ। ਇਹ ਤਿਆਰ ਕਰਦੀ ਆ ਇਦਾਂ ਦਾ। ਲਓ ਜੀ, ਇਹ ਤਾਜ਼ਾ ਹੈਗਾ। ਇਹ ਸਾਰੀ ਸੰਗਤ ਨਾਰੀਅਲ ਦਾ ਤੇਲ ਲੈਣ ਵਾਲੀ ਆ। ਲਓ ਜੀ, ਇਹ ਦੋ ਲੀਟਰ ਲੈ ਲਿਆ ਆਪਾਂ ਨੇ, ਤੇ ਤਾਜ਼ਾ ਤੇਲ ਹੈਗਾ ਤੇ ਗਰਮ ਆ ਪੂਰਾ ਫੁੱਲ। ਤੇ ਲਓ ਜੀ, ਇਹ ਚਾਰ ਸੌ ਰੁਪਏ ਲੀਟਰ ਹੈਗਾ। ਤੇ ਲਓ ਜੀ, ਆ ਹਾਂ ਹਾਂ ਜੀ, ਬਾਬਾ ਜੀ ਜ਼ਰੂਰ ਆ। ਲਓ ਜੀ, ਇਹਨਾਂ ਦੀ ਦੁਕਾਨ ਆ ਬਾਬਾ ਜੀ ਦੀ, ਤੇ ਇਹ ਬਣਾ ਕੇ ਵੇਚ ਰਹੇ ਨੇ। ਸਾਰੀ ਸੰਗਤ ਤੇਲ ਲੈਣ ਵਾਲੀ ਆ ਨਾਰੀਅਲ ਦਾ। ਤੇ ਬਾਕੀ ਹੋਰ ਵੀ ਲੱਲਾ ਬਾਬਾ ਸਮਾਨ ਬਹੁਤ ਰੱਖਦੇ ਨੇਗੇ, ਤੇ ਦੇਸੀ ਜੜੀਆਂ ਬੂਟੀਆਂ ਜਿਹੀਆਂ।
ਆਹ ਜਿੱਦਾਂ ਇਹ ਸਾਰੀ ਦੇਸੀ ਜੜੀਆਂ ਬੂਟੀਆਂ ਨੇ, ਆਪ ਤਿਆਰ ਕਰਦੇ ਨੇ ਇਹਨਾਂ ਤੋਂ। ਤੇ ਲਓ ਜੀ, ਦੇਸੀ ਮਸਾਲੇ ਮਸੂਲੇ ਜਿਵੇਂ ਕਿ ਆਹ ਹੋ ਗਈ ਇਲਾਇਚੀਆਂ, ਦਾਖਾਂ, ਆ ਸਾਰੇ ਇਹਨਾਂ ਦੇ ਦੇਸੀ ਮਸਾਲੇ ਆਪ ਤਿਆਰ ਕਰੇ ਹੋਏ ਨੇ। ਅੰਕਲ ਅੰਕਲ ਆਪਣੇ ਕਿੰਨੇ ਰੁਪਏ ਲੀਟਰ ਜੀ?
ਲਿਆਓ ਦੋ ਸੌ ਤੀਹ ਰੁਪਏ ਦਿਓ। ਚਾਰ ਸੌ ਰੁਪਏ।
ਚਾਰ ਸੌ। ਆਹ ਦੇਖ ਲਓ ਜੀ, ਚਾਰ ਸੌ ਰੁਪਏ ਲੀਟਰ ਤੇਲ ਆ ਤੇ ਚਾਰ ਸੌ ਰੁਪਏ ਲੀਟਰ ਆਪਾਂ ਨੇ ਲੈਤਾ ਹੈਗਾ। ਇਧਰ ਕੜਮੱਸ ਪੈ ਰਿਹਾ ਕੋਹਲੂ ਦਾ। ਲਓ ਜੀ, ਬਾਕੀ ਆਹ
ਤੇਲ ਬਣਦੇ ਕੱਚੀ ਗਿਰੀ ਤੋਂ। ਕੱਚੀ ਗਿਰੀ ਵਾਲੇ ਤੇਲ ਕਿਵੇਂ ਬਣਦੇ ਆ ਭਲਾ? ਇਹ ਗਿਰੀ ਕੱਢ ਲਈ ਜਾਂਦੇ।
ਲਓ ਜੀ, ਆਪਾਂ ਤੁਹਾਨੂੰ ਤੇਲ ਦਾ ਰੇਟ ਤਾਂ ਦੱਸੇਗਾ, ਕਈ ਵਾਰ ਆਪਾਂ ਸੰਗਤ ਦਾ ਤੇਲ ਲੈ ਕੇ ਜਾਣਾਗਾ, ਤਾਂ ਕਰਕੇ ਬਾਅਦ ਚੋਂ ਆਲੇ ਨੂੰ ਐ ਹੁੰਦਾ ਵੀ ਆਪਾਂ ਪਤਾ ਨਹੀਂ ਸਸਤਾ ਲੈ ਕੇ ਰੁਪਈਏ ਰੱਖ ਕੇ ਕੋਲ ਹਨਾ, ਤਾਂ ਕਰਕੇ ਆਪਾਂ ਮਾਲਕ ਤੇ ਇਸ ਨੂੰ ਫਸਾਤਾ ਵੀ ਚਾਰ ਸੌ ਰੁਪਈਏ ਲੀਟਰ ਤੇਲ ਦਾ ਰੇਟ ਹੈਗਾ, ਤੇ ਕਿਉਂਕਿ ਨਾਰੀਅਲ ਹੁਣ ਮਹਿੰਗਾ ਹੋਇਆ ਹੋਇਆ ਹੈਗਾ। ਤੇ ਲਓ ਜੀ, ਹੁਣ ਆ ਗਏ ਆਪਾਂ ਬਾਬਾ ਨਿਧਾਨ ਸਿੰਘ ਜੀ ਦੇ ਲੰਗਰ ਹਾਲ, ਤੇ ਇੱਥੇ ਵੀ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ। ਕਰ ਲਓ ਦਰਸ਼ਨ ਬਾਬਾ ਨਿਧਾਨ ਸਿੰਘ ਜੀ ਦਾ ਲੰਗਰ ਹਾਲ। ਸਾਹਮਣੇ ਗੋਦਾਵਰੀ ਰਹਿ ਗਈ। ਲਓ ਜੀ। ਲਓ ਜੀ, ਇਹ ਇੱਥੋਂ ਦੇ ਇਤਿਹਾਸਕ ਗੁਰਦੁਆਰੇ ਨੇਗੇ ਤੇ ਬੋਰਡ ਲੱਗਿਆ ਹੋਇਆ ਹੈਗਾ, ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਦਰਸ਼ਨ ਕਰ ਸਕਦੇ ਹੋ। ਲਓ ਜੀ, ਲੰਗਰ ਹਾਲ ਵਾਲਾ ਬਾਬਾ, ਕਰ ਲਓ ਦਰਸ਼ਨ। ਗੁਰਦੁਆਰਾ ਲੰਗਰ ਸਾਹਿਬ। ਲਓ ਜੀ। ਧੰਨ ਧੰਨ ਬਾਬਾ ਨਿਧਾਨ ਸਿੰਘ ਜੀ। ਤੇ ਦਰਬਾਰ ਸਾਹਿਬ ਦੇ ਵੀ ਤੁਹਾਨੂੰ ਕਰਵਾਉਣੇ ਆ ਦਰਸ਼ਨ। ਲਓ ਜੀ।
ਲਓ ਜੀ, ਹੁਣ ਕਰਵਾਉਣੇ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਉੱਪਰ ਚੱਲ ਕੇ, ਤੇ ਉੱਪਰ ਰਹਿ ਗਿਆ ਦਰਬਾਰ ਸਾਹਿਬ। ਲਓ ਜੀ, ਇਹ ਆ ਬਾਬਾ ਨਿਧਾਨ ਸਿੰਘ ਜੀ ਦਾ ਲੰਗਰ ਹਾਲ ਤੇ ਸੰਗਤ ਸੇਵਾ ਕਰੀ ਜਾਂਦੀ ਆ, ਪ੍ਰਸਾਦਾ ਪਾਣੀ ਛਕੀ ਜਾਂਦੀ ਹੈਗੀ। ਤੇ ਆਪਾਂ ਤੁਹਾਨੂੰ ਬਾਬਾ ਨਿਧਾਨ ਸਿੰਘ ਜੀ ਲੰਗਰ ਹਾਲ ਦੇ ਕਰਵਾ ਰਹੇ ਹਾਂਗੇ ਦਰਸ਼ਨ। ਸਾਹਮਣੇ ਰਹਿ ਗਿਆ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਵੀ ਕਰਵਾਉਣੇ ਹੁਣ ਦਰਸ਼ਨ। ਲਓ ਜੀ, ਨਿਸ਼ਾਨ ਸਾਹਿਬ ਦੇ ਵੀ ਕਰ ਲਓ ਦਰਸ਼ਨ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ, ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂਗੇ। ਤੇ ਲਓ ਜੀ, ਲਓ ਜੀ, ਕਰ ਲਓ ਬਾਬਾ ਨਿਧਾਨ ਸਿੰਘ ਜੀ ਦੇ ਦਰਬਾਰ ਸਾਹਿਬ ਦੇ ਦਰਸ਼ਨ। ਤੇ ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ। ਤੇ ਲਓ ਜੀ, ਕਰ ਲਓ ਦਰਸ਼ਨ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਤੇ ਇਹ ਗੁਰਦੁਆਰਾ ਜੀ ਗੋਦਾਵਰੀ ਦੇ ਕੰਢੇ ਸੋਭਤ ਆ। ਮੈਂ ਕਿਹਾ ਵਧੀਆ ਦੱਸਦੀ ਆ ਇੱਧਰ। ਲਓ ਜੀ, ਤੁਹਾਨੂੰ ਮਹਾਰਾਜ ਦੇ ਵੀ ਕਰਵਾਈਏ ਦਰਸ਼ਨ। ਨਿੱਕੇ ਨਿੱਕੇ ਜਵਾਕ ਦੇਖੋ ਜੀ, ਕਿੰਨੇ ਘੈਂਟ ਲੱਗਦੇ ਨੇ। ਜਵਾਕਾਂ 'ਚ ਬਹਿਬਤਾ ਵਾਲੀਆਂ ਹੁੰਦੀਆਂ ਨੇ ਛੋਟੇ ਛੋਟੇ। ਆ ਦੇਖ ਲੈ। ਲਓ ਜੀ, ਲਓ ਜੀ,
ਸਿੱਖ ਨੇ ਆਪਣੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਨੇ ਮੇਰੇ ਕੀਮਤੀ ਨਗੀਨੇ ਦੀ ਕਦਰ ਨਹੀਂ ਕੀਤੀ। ਗੁਰੂ ਜੀ ਨੇ ਉਸ ਸਿੱਖ ਦੇ ਦਿਲ ਦੀ ਗੱਲ ਨੂੰ ਸਮਝ ਕੇ ਬਚਨ ਕੀਤਾ ਕਿ ਸਿੱਖਾ, ਜਦ ਸਾਡੇ ਕੋਲ ਪਦਾਰਥ ਵੱਧ ਹੋ ਜਾਂਦੇ ਹਨ, ਅਸੀਂ ਉਹਨਾਂ ਨੂੰ ਤਿਜੋਰੀ ਵਿੱਚ ਰੱਖ ਦਿੰਦੇ ਹਾਂ। ਇਹ ਨਦੀਆਂ ਸਾਡੀਆਂ ਤਿਜੋਰੀਆਂ ਹਨ। ਜੇ ਤੈਨੂੰ ਭਰੋਸਾ ਨਹੀਂ ਆਉਂਦਾ ਤਾਂ ਘਰ ਜਾ, ਗੋਦਾਵਰੀ ਵਿੱਚੋਂ ਕੱਢ ਕੇ ਵੇਖ ਲੈ।
ਸਾਰੀਆਂ ਸੰਗਤਾਂ ਜੀ ਦਰਸ਼ਨ ਕਰਨ ਆਈਆਂ ਹੋਏ ਨੇ।
ਜਦ ਸਿੱਖ ਨੇ ਗੋਦਾਵਰੀ ਦੇ ਵਗਦੇ ਪਾਣੀ ਵਿੱਚ ਆਪਣਾ ਹੱਥ ਪਾਇਆ ਤਾਂ ਕੀ ਵੇਖਿਆ? ਉਸ ਦੇ ਭੇਟਾ ਕੀਤੇ ਨਗੀਨੇ। ਇਸੇ ਸਥਾਨ ਤੋਂ ਗੁਰੂ ਜੀ ਨੇ ਸ੍ਰੀ ਤਖਤ ਸਾਹਿਬ ਜੀ ਵਾਲੀ ਥਾਂ ਤੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦੀਵ ਕਾਲ ਲਈ ਸਾਰੀ ਮਾਨਵਤਾ ਅਤੇ ਪੰਥ ਖਾਲਸੇ ਦੇ ਗੁਰੂ ਬਣਾ ਕੇ।
ਕਰ ਲਓ ਜੀ ਦਰਸ਼ਨ ਗੁਰਦੁਆਰਾ ਨਗੀਨਾ ਘਾਟ। ਤੇ ਗੁਰੂਆਂ ਦੇ ਇਤਿਹਾਸਕ ਸ਼ਾਸਤਰ ਨੇ ਸਾਰੇ।
ਗੁਰਤਾ ਗੱਦੀ ਦਿੱਤੀ ਸੀ ਤੇ ਨਾਲ ਬਚਨ ਕੀਤਾ ਆ ਕੇ।
ਲਓ ਜੀ, ਦਰਸ਼ਨ ਵੀ ਕਰ ਆਂਦੇ ਤੇ ਬਹੁਤ ਵਧੀਆ ਲੱਗਿਆ ਹੈਗਾ ਦਰਸ਼ਨ ਕਰਕੇ ਗੁਰੂ ਘਰਾਂ ਦੇ। ਤੇ ਹੁਣ ਆਪਾਂ ਪਿੱਛੇ ਰਹਿ ਗਿਆ ਧੰਨ ਧੰਨ ਬਾਬਾ ਬੁੱਢਾ ਜੀ ਦਾ ਐਨ ਆਰ ਯਾਤਰੀ ਨਿਵਾਸ 'ਚ ਆਪਣੀ ਗੱਡੀ ਲਾਈ ਸੀਗੀ। ਤੇ ਹੁਣ ਆਪਾਂ ਚੱਲੇ ਆਂਗੇ ਦਰਸ਼ਨ ਕਰਕੇ ਗੁਰਦੁਆਰਾ ਨਾਨਕਸਰ ਸਾਹਿਬ, ਕਿਉਂਕਿ ਆਪਣਾ ਇਹ ਰਿਹਾਇਸ਼ ਉੱਥੇ ਹੀ ਹੈਗੀ। ਤੇ ਸਮਾਨ ਸਮੂਨ ਅੱਜ ਪੈਕ ਕਰ ਦਿਆਂਗੇ, ਪੈਕ ਕਰਕੇ ਫਿਰ ਕੱਲ੍ਹ ਨੂੰ ਸਵੇਰੇ ਪਾਉਣੇ ਹੈਗੇ ਚਾਲੇ ਪੰਜਾਬ ਨੂੰ। ਆ ਗਈ ਆਪਣੀ ਰਾਣੀ ਹੁੰਦਰਾ। ਲਓ ਚੱਲਦੇ ਆਂ ਜੀ ਹੁਣ ਫਿਰ, ਸੰਗਤ ਆਪਣੀ ਬੈਠੀ ਆ ਵਿੱਚ। ਤੇ ਲਓ ਜੀ, ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ I ਯਾਤਰੀ ਨਿਵਾਸ। ਹੁਣ ਲੱਗਿਆ ਪਾਉਣ ਚਾਲੇ। ਚੱਲ ਵੀ ਮਿੱਤਰਾ।
ਤਾਂ ਗੁਰਦੁਆਰੇ ਚ ਕਰ ਲੈਂਦੇ ਸੀ।
ਲਓ ਜੀ,
ਅੱਛਾ।
ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਯਾਤਰੀ ਨਿਵਾਸ। ਲਓ ਜੀ,
ਸਾਤ ਦਿਨਾਂ ਤੇ ਦਰਦ ਸਮਾਂ ਤੇ ਪਹੁੰਚਾਉਣਾ ਸਾਨੂੰ ਘਰ।
ਚੱਲਦੇ ਹਾਂ ਹੁਣ ਗੁਰਦੁਆਰਾ ਨਾਨਕਸਰ ਸਾਹਿਬ। ਲਓ ਜੀ, ਆਹ ਨਾਰੀਅਲ ਲੈ ਲਿਆ ਆਪਣੇ ਤਿੰਨ, ਤੇ ਇਹਦਾ ਪਾਣੀ ਪੀਵਾਂ ਚੱਲ ਕੇ ਗੁਰਦੁਆਰਾ ਸਾਹਿਬ ਕੱਢ ਕੇ। ਸੌ ਰੁਪਏ ਦੇ ਤਿੰਨ ਲੈ ਲਏ। ਇਹਦੀਆਂ ਪਾਈਪਾਂ ਜੀਆਂ।